ਉਹ ਹੁਣ ਅੱਧਾ ਕਰ ਦਿੱਤਾ ਜਾਏਗਾ। ਅੱਜ ਮੋਦੀ ਸਾਹਿਬ ਨੇ ਕਹਿ ਦਿੱਤਾ ਹੈ। ਤਾਂ ਜਿਸ ਨਾਲ ਜਿਹੜੇ ਆਮ ਲੋਕ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਨੇ ਦੂਰ ਸ਼ਹਿਰਾਂ ਤੱਕ, ਤਾਂ ਉਹਨਾਂ ਨੂੰ ਕਾਫੀ ਭਾਰੀ ਕੀਮਤਾਂ ਚੁਕਾਉਣੀਆਂ ਪੈਂਦੀਆਂ ਸੀ। ਹੁਣ ਉਹਦੇ ਵਿੱਚ ਦੁਬਾਰਾ ਜਿਹੜਾ ਟੈਕਸ ਹੈ ਉਹ ਅੱਧਾ ਹੋ ਜਾਏਗਾ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਅਪਡੇਟ ਕਿਵੇਂ ਆਈ ਹੈ ਤੇ ਇਹ ਇਹ ਕਦੋਂ ਤੋਂ ਲਾਗੂ ਹੋ ਸਕਦਾ ਹੈ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, P M ਮੋਦੀ ਨੇ ਆਖਰ ਆਮ ਲੋਕਾਂ ਨੂੰ ਥੋੜੀ ਬਹੁਤੀ ਰਾਹਤ ਦਿੱਤੀ ਹੈ।
ਹਾਂਜੀ, ਬਹੁਤ ਥੋੜੀ ਬਹੁਤੀ ਕਿਉਂ, ਕਾਫੀ ਰਾਹਤ ਹੈ ਜੀ। ਜਿੱਥੇ ਤਿੰਨ ਸੌ ਰੁਪਇਆ ਟੋਲ ਦਾ ਲੱਗਦਾ ਸੀ, ਉੱਥੇ ਡੇਢ ਸੌ, ਮਤਲਬ ਪੰਜਾਹ ਪਰਸੈਂਟ ਸਿੱਧੇ ਹੀ ਉੱਡ ਗਿਆ।
ਜੀ, ਜੀ
ਕਾਰਨ ਕੀ ਹੈ ਨਾ, ਅਸਲ ਗੱਲ ਇਹ ਹੈ ਜੀ, ਜਦੋਂ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ
ਜੀ,
ਉਹਦੇ ਵਿੱਚ ਕਈ ਕਾਨੂੰਨ ਇਹੋ ਜਿਹੇ ਗਲਤ ਮਤਲਬ ਬਣਾਏ ਗਏ, ਜਾਂ ਉਹਨਾਂ ਦੇ ਸਲਾਹਕਾਰਾਂ ਨੇ ਉਹਨਾਂ ਨੂੰ ਇਹੋ ਜਿਹੇ ਗਲਤ ਕਾਨੂੰਨਾਂ ਦੀ ਸਲਾਹ ਦਿੱਤੀ, ਜਿਹੜੇ ਨਾਲੇ ਤਾਂ ਕਾਂਗਰਸ ਦੇ ਉੱਤੇ ਭਾਰੂ ਪੈ ਗਏ, ਨਾਲੇ ਲੋਕਾਂ ਦੇ ਉੱਤੇ ਭਾਰੂ ਪੈ ਗਏ, ਕਿਉਂਕਿ ਕਾਂਗਰਸ ਸੱਤਾ ਤੋਂ ਬਾਹਰ ਹੋ ਗਈ ਤੇ ਲੋਕਾਂ ਦੀ ਜੇਬ ਦੇ ਉੱਤੇ ਮਤਲਬ ਡਾਕੇ ਵੱਜਣੇ ਸ਼ੁਰੂ ਹੋ ਗਏ।
ਜੀ,
ਕਈ ਕਾਨੂੰਨਾਂ ਦੇ ਵਿੱਚ ਮਤਲਬ ਲੋਕਾਂ ਦੇ ਸਿਰਾਂ ਦੇ ਜੇਬਾਂ ਦੇ ਉੱਤੇ ਡਾਕੂ ਬਿਠਾ ਤੇ, ਜਿਹਦੇ ਕਰਕੇ ਕਾਂਗਰਸ ਸਰਕਾਰ ਅੱਜ ਤੱਕ ਉਹਦਾ ਖਮਿਆਜਾ ਭੁਗਤ ਰਹੀ ਹੈ।
ਜੀ ਜੀ
ਇਹ ਹੁਣ ਜਿਵੇਂ ਇਹ ਗੱਲ ਹੈ ਅੱਜ ਮੋਦੀ ਸਾਹਿਬ ਵਾਲੀ, ਵੀ ਮੋਦੀ ਸਾਹਿਬ ਨੇ ਟੋਲ ਪਲਾਜ਼ਿਆਂ ਦਾ ਜਿਹੜਾ ਸਿਸਟਮ ਹੈ ਇਹ ਅੱਧਾ ਕਰਤਾ। ਇਹ ਦੋ ਹਜ਼ਾਰ ਅੱਠ ਦੇ ਵਿੱਚ ਸ਼ੁਰੂ ਕੀਤਾ ਸੀਗਾ।
ਜੀ ਜੀ,
ਦੋ ਹਜ਼ਾਰ ਅੱਠ ਦੇ ਵਿੱਚ ਹੁਣ ਜਿਹੜੇ ਕੋਈ ਲੰਮੇ ਰੂਟ ਤੇ ਬੰਦਾ ਜਾਂਦਾ, ਉਹਦੇ ਵਿੱਚ ਕੋਈ ਮੰਨ ਲਓ ਵੀ ਸੁਰੰਗ ਆਉਂਦੀ ਹੈ, ਟਨਲ, ਜਾਂ ਕੋਈ ਓਵਰ ਬ੍ਰਿਜ ਆਉਂਦਾ ਜਾਂ ਕੋਈ ਅੰਡਰ ਬ੍ਰਿਜ ਆਉਂਦਾ, ਤੇ ਉਹਦਾ ਖਰਚਾ ਪਾ ਕੇ ਮਤਲਬ ਟੋਲ ਪਲਾਜ਼ੇ ਬਣਾਤੇ।
ਹਾਂਜੀ, ਸਹੀ ਹੈ,
ਟੋਲ ਕਈ ਏਰੀਏ ਇਹੋ ਜਿਹੇ ਸੀਗੇ ਵੀ ਜਿੱਥੇ ਕੋਈ ਚੀਜ਼ ਆਉਂਦੀ ਨਹੀਂ, ਨਾ ਓਵਰ ਬ੍ਰਿਜ ਆਉਂਦਾ, ਨਾ ਕੋਈ ਫਲਾਈਓਵਰ ਆਉਂਦਾ, ਨਾ ਕੋਈ ਟਨਲ ਆਉਂਦੀ ਆ, ਉਹਦਾ ਵੀ ਰੇਟ ਵਧਾਤਾ। ਮਤਲਬ ਕਾਫੀ ਸੋਚ ਵਿਚਾਰ ਤੋਂ ਬਾਅਦ ਇਹ ਗੱਲ ਸੋਚੀ ਮੋਦੀ ਸਾਹਿਬ ਨੇ ਵੀ ਜਦੋਂ ਲੋਕਾਂ ਦੇ ਉੱਤੇ ਇਹ ਭਾਰ ਪੈ ਰਿਹਾ, ਮਤਲਬ ਜਦੋਂ ਉਹ ਇਹ ਟਨਲ ਦੇ ਵਿੱਚ ਦੀ ਲੰਘਦੇ ਨਹੀਂ ਹਨ, ਉਹਨਾਂ ਨੂੰ ਟਨਲ ਦਾ ਖਰਚਾ ਕਿਉਂ ਪੈਂਦਾ?
ਹਾਂ,
ਮਤਲਬ ਇਹ ਸੋਚ ਕੇ ਬੜੀਆਂ ਵਿਚਾਰ ਵਟਾਂਦਰੇ ਕਰਕੇ ਗਡਕਰੀ ਸਾਹਿਬ ਨਾਲ ਫਿਰ ਉਹਨਾਂ ਨੇ ਇਹ ਮਤਲਬ ਐਲਾਨ ਕਰਤਾ ਵੀ ਟੋਲ ਪਲਾਜ਼ੇ ਆਪਾਂ ਅੱਧੇ ਕਰ ਦਈਏ ਤਾਂ ਲੋਕਾਂ ਨੂੰ ਕਾਫੀ ਰਾਹਤ ਮਿਲ ਸਕਦੀ ਹੈ, ਕਿਉਂਕਿ ਲੋਕਾਂ ਦੀਆਂ ਜੇਬਾਂ ਤੇ ਪਹਿਲਾਂ ਪੰਦਰਾਂ ਅਠਾਰਾਂ ਸਾਲ ਹੋ ਗਏ ਵੱਡਾ ਡਾਕਾ ਵੱਜਦਾ ਰਿਹਾ।
ਸਹੀ ਕਿਹਾ ਤੁਸੀਂ। ਤੁਹਾਨੂੰ ਮੈਂ ਦੱਸ ਦਿੰਦਾ, ਜੇ ਅਸੀਂ ਪਟਿਆਲੇ ਤੋਂ ਮਹਿਜ਼ ਦਿੱਲੀ ਤੱਕ ਜਾਣਾ ਹੋਵੇ ਤਾਂ ਡਾਕਟਰ ਸਾਹਿਬ ਛੇ ਟੋਲ ਪਲਾਜ਼ਾ ਸੱਤ ਆਉਂਦੇ ਨੇ ਰਸਤੇ ਦੇ ਵਿੱਚ, ਤੇ ਆਉਂਦੇ ਵੀ ਕਿਵੇਂ ਨੇ, ਇੱਕ ਟੋਲ ਪਲਾਜ਼ੇ ਤੋਂ ਬਾਅਦ ਘੱਟੋ ਘੱਟ ਪੰਜ ਜਾਂ ਸੱਤ ਕਿਲੋਮੀਟਰ ਬਾਅਦ ਦੂਜਾ ਟੋਲ ਪਲਾਜ਼ਾ ਆ ਜਾਂਦਾ। ਜਦ ਕਿ ਇੱਕ ਕਾਨੂੰਨ ਹੈ ਕਿ ਦਸ ਕਿਲੋਮੀਟਰ ਅੰਦਰ ਟੋਲ ਪਲਾਜ਼ਾ ਹੋਣਾ ਚਾਹੀਦਾ, ਪਰ ਹਰਿਆਣਾ ਸਰਕਾਰ ਦੇ ਅੱਗੇ ਕਹਿ ਲਓ ਵੀ ਦਿੱਲੀ ਸਰਕਾਰ ਤੱਕ ਯਾਨੀ ਕਿ ਟੋਲ ਪਲਾਜ਼ੇ ਟੋਲ ਪਲਾਜ਼ੇ ਸ਼ੁਰੂ ਕੀਤੇ ਪਏ ਨੇ। ਯਾਨੀ ਸਰਕਾਰ ਯਾਨੀ ਕਿ ਵਧੀਆ ਲੋਕਾਂ ਨੂੰ ਲੁੱਟਣ ਦਾ ਇੱਕ ਵਧੀਆ ਸਿਸਟਮ ਬਣਾਇਆ ਪਿਆ ਸਰਕਾਰ ਨੇ ਹੁਣ ਤੱਕ।
ਹਾਂਜੀ, ਸਰਕਾਰ ਨੂੰ ਸਰਕਾਰ ਤਾਂ ਸਰਕਾਰ ਮਤਲਬ ਠੇਕੇਦਾਰ ਲੈ ਜਾਂਦਾ, ਜਿਹੜਾ ਵੀ ਉਹਦਾ ਕੋਈ ਕੰਟਰੈਕਟਰ ਹੈ ਉਹ ਲੈ ਜਾਂਦਾ ਹੈਗਾ।
ਜੀ,
ਉਹ ਤੋਂ ਕੋਈ ਕੋਈ ਗੱਲ ਗਾਹਾਂ ਵੱਧਦੀ ਹੋਵੇ ਤਾਂ ਪਤਾ ਨਹੀਂ ਆਪਾਂ ਨੂੰ, ਰੱਬ ਜਾਣਦਾ। ਗੱਲ ਕਰੇ ਇਹ ਹੈ ਵੀ ਮਤਲਬ ਕਿਉਂਕਿ ਸਰਕਾਰਾਂ ਲੋਕਾਂ ਦੁਆਰਾ ਲੋਕਾਂ ਵਾਸਤੇ ਹੀ ਬਣਾਈਆਂ ਜਾਂਦੀਆਂ ਨੇ।
ਹਾਂਜੀ,
ਬਦਕਿਸਮਤੀ ਇਹ ਹੈ ਵੀ ਜਦੋਂ ਬੰਦਾ ਪਾਵਰਫੁਲ ਹੋ ਜਾਂਦਾ, ਉਹੀ ਲੋਕਾਂ ਦੀ ਜੇਬ ਤੇ ਡਾਕਾ ਮਾਰਨਾ ਸ਼ੁਰੂ ਕਰ ਦਿੰਦਾ, ਉਹੀ ਲੋਕਾਂ ਦੇ ਉੱਤੇ ਡਾਂਗ ਫੇਰਨੀ ਸ਼ੁਰੂ ਕਰ ਦਿੰਦਾ। ਫਿਰ ਮਤਲਬ ਜਦੋਂ ਲੋਕ ਅੱਕ ਜਾਂਦੇ ਨੇ, ਫਿਰ ਬਦਲਾਅ ਵਾਲੇ ਪਾਸੇ ਇਹਨੂੰ ਚੱਲ ਪੈਂਦੇ ਨੇ। ਫਿਰ ਕਹਿੰਦੇ ਆ ਵੀ ਅਸੀਂ ਵਿਕਾਸ ਦੇ ਕੰਮ ਕੀਤੇ, ਅਸੀਂ ਵਿਕਾਸ ਦੇ ਕੰਮ ਕੀਤੇ। ਵਿਕਾਸ ਦੇ ਕੰਮ ਜਦੋਂ ਦੂਜੀ ਪਾਰਟੀ ਵਾਲਾ ਆ ਕੇ ਦੱਸਦਾ ਵੀ ਉਹ ਵਿਕਾਸ ਦੇ ਕੰਮ ਨਹੀਂ, ਉਹ ਤਾਂ ਵਿਨਾਸ਼ ਦੇ ਕੰਮ ਸੀਗੇ। ਇਸ ਕਰਕੇ ਮਤਲਬ ਫਿਰ ਉਹਨਾਂ ਦੇ ਕੰਨ ਖੁੱਲਦੇ ਆ, ਕਿਉਂਕਿ ਪੜ੍ਹੇ ਲਿਖੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਵੀ ਸਰਦਾਰ ਮਨਮੋਹਨ ਸਿੰਘ ਹੋਰੀ ਇੰਨੇ ਪੜ੍ਹੇ ਲਿਖੇ ਦੁਨੀਆ ਦੀਆਂ ਮਸ਼ਹੂਰ ਹਸਤੀਆਂ, ਉਹਨਾਂ ਦੇ ਸਲਾਹਕਾਰਾਂ ਨੇ ਵੀ ਉਹਨਾਂ ਨੂੰ ਕਈ ਇਹੋ ਜਿਹੇ ਕਾਨੂੰਨ ਗਲਤ ਪਾਸ ਕਰਵਾਤੇ ਜਿਹਦਾ ਖਮਿਆਜਾ ਪਬਲਿਕ ਭੁਗਤ ਰਹੀ ਹੈ ਤੇ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਬੈਠ ਕੇ ਭੁਗਤ ਰਹੀ ਹੈ। ਨਹੀਂ ਮਤਲਬ ਉਹਨਾਂ ਦਾ ਰਾਜ ਭਾਗ ਉਹ ਕਾਫੀ ਚਿਰ ਹਲੇ ਉਹਨਾਂ ਨੇ ਹੋਰ ਮੰਨ ਲਿਆ।
ਕਿਉਂਕਿ ਇਹੀ ਕਾਰਨ ਹੈ ਕਿ ਮੋਦੀ ਸਰਕਾਰ ਜਿਵੇਂ ਕਿ ਕੰਟੀਨਿਊ ਵਾਰ-ਵਾਰ ਵਾਪਸ ਉੱਪਰ ਸੱਤਾ ਵਿੱਚ ਆ ਰਹੀ ਹੈ। ਤਾਂ ਹਾਂ, ਅਸੀਂ ਮੰਨਦੇ ਹਾਂ ਵੀ ਮੋਦੀ ਸਰਕਾਰ ਦਾ ਕਿਸਾਨਾਂ ਦਾ ਇੱਕ ਵਿਰੋਧ ਜ਼ਰੂਰ ਚੱਲਿਆ, ਕਾਫੀ ਪ੍ਰੋਟੈਸਟ ਚੱਲਿਆ ਲੰਮਾ, ਪਰ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਏ ਤਾਂ ਮੋਦੀ ਸਰਕਾਰ ਨੇ ਕਾਫੀ ਸਕੀਮਾਂ ਦਿੱਤੀਆਂ ਨੇ, ਸਾਰੇ ਰਾਜਾਂ ਦਿੱਤੀਆਂ ਨੇ, ਜੇਕਰ ਚਾਹੇ ਉਹ ਬਿਮਾਰੀ ਵਾਲੇ ਕਹਿ ਲਈਏ, ਚਾਹੇ ਉਹ ਘਰ ਬਣਾਉਣ ਲਈ ਕਹਿ ਲਈਏ, ਗਰੀਬ ਬੰਦਿਆਂ ਦੀ ਸਹਾਇਤਾ ਕਿਤੇ ਦੇਖਣ ਨੂੰ ਮਿਲੀ ਹੈ।
ਹਾਂਜੀ, ਕਰਦੇ ਨੇ ਗੱਲ ਠੀਕ ਹੈ ਨਾ। ਜਿਹੜਾ ਕਿਸਾਨਾਂ ਵਾਲਾ ਮਸਲਾ ਸੀਗਾ, ਉਹ ਕਈ ਜਿਹੜੇ ਧਨਾੜ ਕਿਸਾਨ ਨੇ ਉਹ ਮਤਲਬ ਵੀ ਜਿਹੜੀ ਲੀਡਰਸ਼ਿਪ ਹੈ, ਹੁਣ ਵੀ ਫੰਡਾਂ ਦਾ ਰੌਲਾ ਪਈ ਜਾਂਦਾ।
ਜੀ ਜੀ
ਕੱਲ ਵੀ ਮੈਂ ਸੁਣੀ ਜਾਂਦਾ ਸੀ ਕਰੋੜਾਂ ਰੁਪਈਆਂ ਦਾ ਘਪਲਾ ਹੋਇਆ, ਕੌਣ ਖਾ ਗਿਆ ਪਤਾ ਨਹੀਂ, ਕਿੱਥੋਂ ਆਇਆ, ਬਾਹਰੋਂ ਆ ਗਏ, ਲੋਕਾਂ ਤੋਂ ਇਕੱਠੇ ਕਰ ਲਏ। ਆ ਕੇ ਜਦੋਂ ਫਾਈਨਲ ਰਿਜ਼ਲਟ ਆਇਆ ਤਾਂ ਕਹਿੰਦੇ ਜਿੰਨੀ ਆਮਦਨ ਹੋਈ ਓਨਾ ਖਰਚਾ। ਮਤਲਬ ਇਹਦੇ ਵਿੱਚ ਕਾਫੀ ਵੱਡਾ ਘਪਲਾ ਹੋਇਆ, ਲੋਕ ਜੱਗ ਜ਼ਾਹਰ ਕਹੀ ਜਾਂਦੇ ਨੇ, ਇੱਥੇ ਵੀ ਹੋਏ ਨੇ ਤੇ ਦਿੱਲੀ ਵਾਲੇ ਦੇ ਵਿੱਚ ਵੀ ਹੋਏ ਨੇ। ਇਹ ਮਤਲਬ ਗੱਲ ਤਾਂ ਇਹ ਹੈ ਵੀ ਫਿਰ ਮੋਦੀ ਸਾਹਿਬ ਉਹਦੇ 'ਚ ਕੀ ਕਰੇ, ਸਰਕਾਰ ਉਹਦੇ 'ਚ ਕੀ ਕਰੇ?
ਜੀ
ਸਰਕਾਰ ਕਿਸੇ ਵਰਗ ਨੂੰ ਮਾਰ ਕੇ ਦੂਜੇ ਨੂੰ ਸਹੂਲਤਾਂ ਥੋੜੀ ਦੇ ਸਕਦੀ ਹੈ।
ਜੀ ਜੀ
ਉਹ ਥੋੜਾ ਜਿਹਾ ਜਿਹੜਾ ਕਿਸਾਨੀ ਦਾ ਘੋਲ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਜੁਝਾਰੂ ਨੇ, ਹਰ ਇੱਕ ਗੱਲ ਨੂੰ ਸੰਘਰਸ਼ ਤੇ ਮੂਲ ਮੁੱਦਾ ਬਣਾ ਲੈਂਦੇ ਨੇ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਫਸਲਾਂ ਹੁੰਦੀਆਂ ਨੇ ਉਹ ਤਾਂ ਸਾਰੀਆਂ ਐਮ ਐਸ ਪੀ ਤੇ ਵਿਕਦੀਆਂ ਨੇ।
ਜੀ
ਜੇ ਕੋਈ ਰਾਜਸਥਾਨ ਦੀ ਆਈਟਮ ਹੈ ਉਹ ਐਮ ਐਸ ਪੀ ਤੇ ਨਹੀਂ ਮਿਲਦੀ, ਫਿਰ ਜਿਹੜਾ ਐਜੀਟੇਸ਼ਨ ਹੈ ਉਹ ਰਾਜਸਥਾਨ ਦੇ ਵਿੱਚ ਹੋਵੇ, ਜੇ ਕੋਈ ਮੱਧ ਪ੍ਰਦੇਸ਼ ਦਾ ਤਾਂ ਉਹ ਮੱਧ ਪ੍ਰਦੇਸ਼ ਦੇ ਵਿੱਚ ਹੋਵੇ। ਮਤਲਬ ਪੰਜਾਬ ਦੀਆਂ ਸੜਕਾਂ ਰੋਕ ਕੇ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਨੂੰ ਥੋੜਾ ਜਿਹਾ ਮਤਲਬ ਸੋਚਣਾ ਚਾਹੀਦਾ, ਕਿਉਂਕਿ ਜਿਹੜਾ ਕਿਸਾਨ ਛੋਟਾ ਕਿਸਾਨ ਹੈ ਉਹ ਨਹੀਂ ਚਾਹੁੰਦਾ ਹੁੰਦਾ ਵੀ ਮਤਲਬ ਰਸਤੇ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਕਿਉਂਕਿ ਉਹਦੇ ਬੱਚੇ ਵੀ ਕਿਸੇ ਫੈਕਟਰੀ 'ਚ ਮੁਲਾਜ਼ਮ ਨੇ, ਕਿਤੇ ਆਉਣਾ ਹੈ ਕਿਤੇ ਜਾਣਾ ਹੈ, ਇਸ ਕਰਕੇ ਕੰਮ ਕਰਕੇ ਰੋਟੀ ਖਾਂਦੇ। ਜਦੋਂ ਕੰਮ ਵਾਲਾ ਡਿਊਟੀ ਤੇ ਟਾਈਮ ਤੇ ਨਾ ਪਹੁੰਚਿਆ ਫਿਰ ਥੋੜਾ ਜਿਹਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ।
ਇਹ ਤੇ ਡਾਕਟਰ ਸਾਹਿਬ, ਤੁਹਾਡੇ ਤੋਂ ਇੱਕ ਹੋਰ ਜਾਣਕਾਰੀ ਲੈਣਾ ਚਾਹੁੰਦਾ, ਮੇਰੇ ਕੋਲ ਮੈਸੇਜ ਵੀ ਆ ਗਿਆ ਵੀ ਜਿਹੜੇ ਦੇਖੋ ਇਹ ਟੋਲ ਪਲਾਜ਼ੇ ਦੇ ਫਾਸਟੈਗ ਚੱਲਦੇ ਆ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਤਾਂ ਕਹਿ ਰਹੇ ਨੇ ਵੀ ਜਿਹੜਾ ਤੁਸੀਂ ਮੁੱਦਾ ਦਿੱਤਾ ਇਹਦੇ ਨਾਲ ਫਾਸਟੈਗ ਦੇ ਵਿੱਚ ਜਿਹੜੀ ਕਾਲਾਬਾਜ਼ਾਰੀ ਠੱਗੀ ਕੀਤੀ ਜਾਂਦੀ ਹੈ ਉਹ ਵੀ ਘਟੇਗੀ ਹੁਣ।
ਹਾਂਜੀ, ਉਹ ਤਾਂ ਘਟੂਗੀ ਜੀ, ਜੋ ਵੀ ਕੋਈ ਠੱਗੀ ਹੋ ਰਹੀ ਹੈ, ਜਦੋਂ ਰੇਟ ਘਟ ਕੇ ਠੱਗੀ ਵੀ ਘਟੂ। ਜੇ ਠੱਗੀ ਸੌ ਪੰਜਾਹ ਰੁਪਈਆਂ ਦੀ ਹੁੰਦੀ ਹੋਊਗੀ ਤਾਂ ਪੱਚੀ ਰਹਿ ਜੂ।
ਜੀ
ਗੱਲ ਤਾਂ ਇਹ ਹੈ ਵੀ ਠੱਗੀ, ਸਾਰੀਆਂ ਜਿਹੜੀਆਂ ਠੱਗੀਆਂ ਠੋਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ, ਇਹ ਗੌਰਮੈਂਟ ਦੇ ਧਿਆਨ ਦੇ ਵਿੱਚ ਲਿਆਓ, ਕਿਉਂਕਿ ਗੌਰਮੈਂਟ ਹੈ ਜੀ, ਹੁਣ ਉਹਨਾਂ ਦਾ ਤਾਂ ਕੋਈ ਟੋਲ ਨਹੀਂ ਕੱਟਦਾ, ਉਹਨਾਂ ਨੂੰ ਕੋਈ ਪਰਚੀ ਨਹੀਂ ਦਿੰਦਾ, ਉਹ ਤਾਂ ਸਰ ਸਰ ਕਰਕੇ ਲੰਘ ਜਾਂਦੇ ਨੇ। ਇਹ ਜਿਹੜੇ ਆਮ ਲੋਕ ਲੰਘਦੇ ਆਪਾਂ ਆਪਣੇ ਤੇ ਇਹ ਪੈਂਦਾ, ਜੇ ਉਹ ਇਹਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਉਹ ਆਪਾਂ ਨੂੰ ਇਹਨਾਂ ਦੇ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ, ਚਾਹੇ ਕੋਈ ਸਟੇਟ ਪ੍ਰਧਾਨ ਹੈ, ਚਾਹੇ ਕੋਈ ਜ਼ਿਲ੍ਹਾ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਕੋਈ ਵੱਡਾ ਸੈਕਟਰੀ ਹੈ, ਕੋਈ ਸੀਨੀਅਰ ਪ੍ਰਧਾਨ, ਮੀਤ ਪ੍ਰਧਾਨ ਹੈ, ਮਤਲਬ ਜਿੰਨੇ ਵੀ ਅਹੁਦੇਦਾਰ ਹੁੰਦੇ ਨੇ ਰਾਜ ਕਰਦੀਆਂ ਪਾਰਟੀਆਂ ਦੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ ਜਿੱਥੇ ਵੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਖਿਲਾਫ ਜਾਂ ਜਿੱਥੇ ਵੀ ਕੋਈ ਕਰਪਸ਼ਨ ਹੁੰਦੀ ਹੈ, ਕਿਉਂਕਿ ਮਾਨ ਸਾਹਿਬ ਤਾਂ ਕਰਪਸ਼ਨ ਦੇ ਵੈਸੇ ਹੀ ਖਿਲਾਫ ਨੇ। ਜੇ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਨਾਲ ਸੰਬੰਧਿਤ ਹੈ, ਤਾਂ ਮਾਨ ਸਾਹਿਬ ਦੀ ਤਾਂ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਤੇ।
ਜੀ ਜੀ
ਕਿੰਨੇ ਫੜੇ ਨੇ, ਇੱਕ ਡੀਐਸਪੀ ਵੀ ਫੜਿਆ, ਰੋਜ਼ਾਨਾ ਫੜੇ ਜਾਂਦੇ ਨੇ, ਇੱਕ ਜੇਈ ਫੜਿਆ। ਮਤਲਬ ਕਰਪਸ਼ਨ ਦੇ ਉੱਤੇ ਮਾਨ ਸਾਹਿਬ ਦਾ ਬਿਲਕੁਲ ਵੀ ਮਤਲਬ ਉਹ ਨਹੀਂ ਹੈਗਾ ਵੀ ਬਖਸ਼ਣ ਦਾ ਮੂਡ। ਗੱਲ ਕਰ ਕੋਈ ਮਾੜਾ ਜਿਹਾ ਧਿਆਨ ਚ ਲਿਆਵੇ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਉਹ ਤਾਹਾਂ ਤਾਂ ਵੀ ਕੰਮ ਕਰਵਾਉਣ ਦੀ ਯੋਗਤਾ ਰੱਖਦੇ ਨੇ, ਕਿਉਂਕਿ ਉਹਨਾਂ ਦੀ ਮੋਦੀ ਸਰਕਾਰ ਦੇ ਵਿੱਚ ਕਾਫੀ ਪੁੱਗਤ ਹੈਗੀ ਹੈ।
ਮੈਂ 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 ਤੁਹਾਨੂੰ ਦੱਸ ਦਿੰਦਾ ਕਿ ਸਾਡਾ ਇੱਕ ਪੱਤਰਕਾਰ ਨੇ ਪਠਾਨਕੋਟ ਤੋਂ ਵਰੁਣਪੁਰੀ ਜੀ, ਉਹਨਾਂ ਦੇ ਉੱਥੇ ਸਮੱਸਿਆ ਆ ਰਹੀ ਸੀ ਲੋਕਾਂ ਨੂੰ, ਯਾਨੀ ਕਿ ਉੱਥੇ ਕਈ ਦਿਨਾਂ ਦਾ ਯਾਨੀ ਕਿ ਪੁਲ ਦਾ ਜਿਹੜਾ ਪਾਣੀ, ਸੀਵਰੇਜ ਪਾਣੀ ਨਿਕਲ ਨਹੀਂ ਰਿਹਾ ਸੀ, ਨਗਰ ਨਿਗਮ ਤੋਂ ਲੋਕ ਧਰਨਾ ਲਾ ਰਹੇ ਸੀ ਵਾਰ-ਵਾਰ, ਤਾਂ ਜਿਸ ਤੋਂ ਲੋਕਾਂ ਤੰਗ ਆ ਕੇ ਮੀਡੀਆ ਦੇ ਜ਼ਰੀਏ ਤੁਹਾਨੂੰ ਦੱਸ ਦੇਣਾ ਕਿ ਆਪਣੀ ਚੈਨਲ ਤੇ ਖਬਰ ਚੱਲੀ ਸੀ ਉਹ ਚਾਰ ਦਿਨ ਪਹਿਲਾਂ, ਤਾਂ ਉਹ ਖਬਰ ਚੱਲਣ ਦਾ ਇੰਨਾ ਅਸਰ ਹੋਇਆ ਕਿ ਪਰਸੋਂ ਹੀ ਆਰਡਰ ਕੀਤੇ ਗਏ ਉੱਪਰੋਂ ਭਗਵੰਤ ਮਾਨ ਸਾਹਿਬ ਦੇ ਮੀਡੀਆ ਸਲਾਹਕਾਰ ਦੇ ਵੱਲੋਂ ਵੀ ਤੁਰੰਤ ਇਸ ਤੇ ਐਕਸ਼ਨ ਲਿਆ ਜਾਏ, ਔਰ ਉਹ ਬੰਦੇ ਇੰਨਾ ਖੁਸ਼ ਹੋਏ ਨਾ ਕਿ ਵੀ ਹਾਂ ਖਬਰ ਚੱਲਣ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਐਕਸ਼ਨ ਲਿਆ, ਐਕਸ਼ਨ ਲੈ ਰਹੇ ਨੇ, ਅਸੀਂ ਮੰਨਦੇ ਹਾਂ।
ਹਾਂਜੀ, ਦੇਖੋ ਗੱਲ ਤਾਂ ਇਹੀ ਹੈ ਨਾ ਵੀ ਕੋਈ ਗੱਲ ਧਿਆਨ ਚ ਲਿਆ ਜੀ। ਜਾਂ ਸਾਡੇ ਤੁਸੀਂ ਲਾਓ, ਸਾਡੇ ਸੀਵਰੇਜ ਦਾ ਬੁਰਾ ਹਾਲ ਹੈ।
ਜੀ
ਸਾਡੇ ਮਾਨ ਸਾਹਿਬ ਨੇ ਮੰਤਰੀ ਭੇਜ ਕੇ ਉਦਘਾਟਨ ਵੀ ਕਰਾਤਾ ਪਾਈਪਾਂ ਦਾ। ਗੱਲ ਕਰ ਕਿਸੇ ਨੇ ਕੋਈ ਸਟੇ ਵਾਲਾ ਜਾਂ ਕੋਈ ਹੋਰ ਪਤਾ ਨਹੀਂ ਕੀ ਕੰਮ ਕਰਤਾ, ਕਹਿੰਦੇ ਕੰਮ ਥੋੜਾ ਜਿਹਾ ਫੇਰ ਖੜਿਆਲ ਪੈ ਗਈ, ਵੀ ਉਹਨੂੰ ਸਿੱਧਾ ਕਰਕੇ ਕੰਮ ਨੂੰ ਫੇਰ ਚਲਾ ਲੈਣਗੇ, ਕਿਉਂਕਿ ਇਹ ਜਨਹਿੱਤ ਨਾਲ ਜੁੜਿਆ ਹੋਇਆ ਮਸਲਾ ਹੈ। ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਸਾਡੇ ਮਤਲਬ ਗੋਡੇ ਗੋਡੇ ਹੈ ਇਸ ਟਾਈਮ ਤੇ।
ਜੀ
ਗੁਰਦੁਆਰਾ ਸਾਹਿਬ ਹੈ ਇੱਕ ਪਾਸੇ, ਹਿੰਦੁਸਤਾਨ ਦਾ ਵੱਡਾ ਮੰਦਿਰ ਹੈ ਸ਼ਿਵ ਮੰਦਿਰ, ਤੇ ਇੱਕ ਪਾਸੇ ਗੁਰਦੁਆਰਾ ਸਾਹਿਬ ਨੇ ਬਾਬਾ ਬੁੱਢਾ ਜੀ ਦੇ, ਮਤਲਬ ਪਿਛਲੇ ਪਾਸੇ ਵੀ ਮੰਦਿਰ ਨੇ, ਵੱਡੇ ਛੋਟੇ ਸਕੂਲ ਨੇ, ਨਾਮੀ ਸਕੂਲ ਨੇ, ਪੰਜਾਬ ਦੇ ਨਾਮੀ ਸਕੂਲਾਂ ਦੇ ਵਿੱਚ ਉਹਨਾਂ ਦੇ ਨਾਂ ਆਉਂਦੇ ਨੇ, ਬੱਚੇ ਉੱਥੋਂ ਦੀ ਲੰਘਦੇ। ਇਹ ਗੱਲ ਕਰ ਵੀ ਜਦੋਂ ਹੁਣ ਕੋਈ ਸਟੇ ਵਾਲਾ ਮਸਲਾ ਜਾਂ ਕੋਈ ਹੋਰ ਆ ਜਾਂਦਾ, ਕਈ ਵਾਰੀ ਕੋਈ ਅਫਸਰਸ਼ਾਹੀ ਇਹੀ ਜਿਹੀ ਹੁੰਦੀ ਹੈ ਵੀ ਉਹ ਵਿਰੋਧੀ ਧਿਰ ਦੇ ਹੱਥ ਚੜੀ ਹੁੰਦੀ ਹੈ। ਜੇ ਕੋਈ ਵਿਕਾਸ ਜਾਂ ਡਿਵੈਲਪਮੈਂਟ ਦਾ ਕੰਮ ਕਰਦੀ ਹੈ ਸਰਕਾਰ, ਉਹਦੇ ਵਿੱਚ ਰੋੜਾ ਅੜਾਉਣ ਦੀ ਕੋਸ਼ਿਸ਼ ਕਰਦੇ ਨੇ।
ਮੈਂ ਚੈਨਲ ਦੇ ਥਰੂ, ਤੁਹਾਡੇ ਥਰੂ ਆਪ ਬੇਨਤੀ ਕਰਦਾ ਵੀ ਜਿਹੜਾ ਮਾਨਸਾ ਦੇ ਵਿੱਚ ਸੀਵਰੇਜ ਵਾਲਾ ਸਿਸਟਮ ਹੈ ਠੱਪ ਹੋਇਆ ਪਿਆ, ਔਰ ਜੇ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਸਹਿਯੋਗ ਦੀ ਲੋੜ ਹੈ ਤਾਂ ਮਾਨਸਾ ਸਹਿਯੋਗ ਦੇਣ ਨੂੰ ਤਿਆਰ ਹੈ, ਤੇ ਉਹਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਕੇ, ਕਿਉਂਕਿ ਬਿਮਾਰੀਆਂ ਫੈਲਣ ਦਾ ਡਰ, ਮੱਖੀਆਂ ਮੱਛਰ ਕਾਫੀ ਕੁਝ ਫੈਲ ਸਕਦਾ ਹੁੰਦਾ ਹੈ, ਉਸ ਚੀਜ਼ ਨੂੰ ਕੰਟਰੋਲ ਕੀਤਾ ਜਾਵੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਵੀ ਜਿਹੜਾ ਮੋਦੀ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ, ਠੀਕ ਹੈ, ਉਹ ਰੇਟ ਘਟਾ ਰਹੇ ਨੇ, ਲੋਕਾਂ ਨੂੰ ਫਾਇਦਾ ਮਿਲੇਗਾ, ਪਰ ਜਿਹੜੇ ਠੇਕੇਦਾਰ ਨੇ, ਜਿਹੜੇ ਜਿਹੜੇ ਕਿ ਟੋਲ ਪਲਾਜ਼ਾ ਖਰੀਦਦੇ ਨੇ, ਠੇਕਿਆਂ ਚਲਾਉਂਦੇ ਨੇ, ਉਹ ਲੋਕ ਇਹਨਾਂ ਦੇ ਖਿਲਾਫ ਹੁਣ ਆਵਾਜ਼ ਚੱਕਣਗੇ? ਉਹ ਨਹੀਂ ਚਾਹਣਗੇ ਵੀ ਰੇਟ ਘਟਣਗੇ, ਰੇਟ ਘਟਣਗੇ ਤਾਂ ਉਹਨਾਂ ਨੂੰ ਮੁਨਾਫਾ ਘੱਟ ਹੋਏਗਾ।
ਦੇਖੋ ਜੀ, ਉਹਨਾਂ ਨੂੰ ਉਹਨਾਂ ਦਾ ਉਹ ਗੌਰਮੈਂਟ ਨਾਲ ਰਹਿ ਗਿਆ ਮਸਲਾ, ਉਹ ਤਾਂ ਗੌਰਮੈਂਟ ਜੋ ਉਹਨਾਂ ਦਾ ਕੋਈ ਖਰਚਾ ਹੋ ਸਕਦਾ, ਫਿਰ ਉਹਨਾਂ ਦਾ ਜਿਹੜਾ ਠੇਕਾ ਸਿਸਟਮ ਹੋਊ ਉਹ ਵੀ ਰੇਟ ਉਹਦਾ ਵੀ ਘੱਟ ਜੂਗਾ। ਇਹ ਤਾਂ ਮਤਲਬ ਮਿਲ ਬੈਠ ਕੇ ਜਿਹੜੇ ਅਫਸਰ ਨੇ, ਇੰਜੀਨੀਅਰ ਨੇ, ਉਹ ਗੱਲਾਂ ਕਰ ਲੈਣਗੇ। ਕਈ ਵਾਰੀ ਮਾੜਾ ਮੋਟਾ ਇੱਧਰ ਉੱਧਰ ਹੀ ਹਰਜਾ ਮਰਜਾ ਵੀ ਝੱਲਣਾ ਪੈਂਦਾ ਹੁੰਦਾ। ਪਹਿਲਾਂ ਹੁਣ ਤਾਂ ਦੁੱਗਣਾ ਵੀ ਲਈ ਗਏ ਨੇ, ਜੇ ਹੁਣ ਬਰਾਬਰ ਜੇ ਹੋ ਜਾਊਗਾ ਫਿਰ ਵੀ ਕੋਈ ਖਾਸ ਗੱਲ ਨਹੀਂ। ਲੋਕਾਂ ਨੂੰ ਰਾਹਤ ਮਿਲਦੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਸਤਿਕਾਰ ਸਰਕਾਰ ਪ੍ਰਤੀ ਤੇ ਠੇਕੇਦਾਰਾਂ ਦੇ ਪ੍ਰਤੀ ਜਾਂ ਮਹਿਕਮੇ ਦੇ ਪ੍ਰਤੀ ਵੱਧਦਾ ਹੈ।
ਚਲੋ ਰਜਿੰਦਰ ਜੀ, ਤੁਸੀਂ ਸਾਨੂੰ ਆਪਣੇ ਇਸ ਮੁੱਦੇ ਦੇ ਪੂਰੇ ਵਿਚਾਰ ਸਾਡਾ ਸਾਂਝੇ ਕੀਤੇ ਦਰਸ਼ਕਾਂ ਨਾਲ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਜੁੜੇ ਸਾਡੇ ਨਾਲ ਰਜਿੰਦਰ ਸਿੰਘ ਜੀ ਮਾਨਸਾ ਤੋਂ, ਸਾਡੇ ਨਾਲ ਅਕਸਰ ਜੁੜਦੇ ਨੇ। ਤੇ ਜਿਵੇਂ ਸਾਡਾ ਅੱਜ ਦਾ ਮੁੱਦਾ ਸੀ ਜਿਹੜਾ ਕਿ ਮੋਦੀ ਜਿਹੜੇ ਸਾਡੇ ਪੀਐਮ ਨੇ ਦੇਸ਼ ਦੇ, ਉਹਨਾਂ ਨੇ ਲੋਕਾਂ ਨੂੰ ਤੋਹਫਾ ਦਿੱਤਾ, ਆਮ ਲੋਕਾਂ ਨੂੰ ਤੋਹਫਾ ਇਹ ਹੈ ਕਿ ਜਿਹੜਾ ਟੋਲ ਟੈਕਸ ਹੈ, ਜਿਹਦੇ ਕਰਕੇ ਲੋਕਾਂ ਤੇ ਬਹੁਤ ਖਰਚਾ ਪੈ ਰਿਹਾ ਸੀ, ਹੁਣ ਉਹ ਹੀ ਟੋਲ ਟੈਕਸ ਅੱਧਾ ਕਰ ਦਿੱਤਾ ਜਾਏਗਾ। ਜਿੱਥੇ ਤੁਹਾਡੇ ਪੰਜ ਸੌ ਰੁਪਏ ਲੱਗਦੇ ਸੀ, ਉੱਥੇ ਤੁਹਾਨੂੰ ਢਾਈ ਸੌ ਦੇਣੇ ਪੈਣਗੇ। ਤੇ ਇਸ ਦੇ ਨਾਲ ਕਾਫੀ ਕੁਝ ਹੋਰ ਵੀ ਵਧੀਆ ਦੇਖਣ ਨੂੰ ਮਿਲੇਗਾ, ਕਿਉਂਕਿ ਜਿੱਥੇ ਲੰਮੀਆਂ ਲੰਮੀਆਂ ਕਤਾਰਾਂ ਲੱਗਦੀਆਂ ਸੀਗੀਆਂ, ਫਾਸਟੈਗ ਜਿਵੇਂ ਕਿ ਗੱਲ ਚੱਲੀ, ਫਾਸਟੈਗ ਵਾਲੀ ਲੁੱਟ ਖੋਹ ਵੀ ਘਟੇਗੀ ਜ਼ਾਹਿਰ ਹੈ, ਕਿਉਂਕਿ ਜੇ ਪਹਿਲਾਂ ਲੁੱਟ ਸੌ ਦੀ ਹੁੰਦੀ ਸੀ ਤਾਂ ਉਹ ਲੁੱਟ ਪੰਜਾਹ ਦੀ ਰਹਿ ਜਾਏਗੀ, ਪੱਚੀ ਰਹਿ ਜਾਏਗੀ। ਤਾਂ ਇਸ ਦੇ ਨਾਲ ਵੀ ਕਈ ਸਾਰੇ ਸਵਾਲ ਹੁਣ ਜਿਹੜੇ ਕਿ ਲੋਕਾਂ ਦੇ ਕਲੀਅਰ ਹੋਣਗੇ। ਆਮ ਲੋਕਾਂ ਨੂੰ ਦੇਖਿਆ ਜੇ ਤਾਂ ਰਾਹਤ ਜਲਦੀ ਮਿਲ ਜਾਏਗੀ। ਤਾਂ ਅੱਜ ਐਲਾਨ ਕਰ ਦਿੱਤਾ ਗਿਆ ਭਾਰਤ ਦੇ ਪੀਐਮ ਨਰਿੰਦਰ ਮੋਦੀ ਵੱਲੋਂ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਤੇ ਹੁਣ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv. ਸਤਿ ਸ੍ਰੀ ਅਕਾਲ।